ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਰੈਬੀ ਪਾਟੀਆ, ਤੁਸੀਂ ਵੇਖ ਰਹੇ ਹੋ RB India TV News. ਅਸੀਂ ਅੱਜ nakodar ਦੇ Mohalla Rehmanpura ਪਹੁੰਚੇ ਹਾਂ, ਜਿੱਥੇ ਕਿ ਰਾਤ ਤਕਰੀਬਨ 11 11:30 ਦੇ ਵਿੱਚ ਇੱਕ ਬਹੁਤ ਵੱਡਾ ਐਕਸੀਡੈਂਟ ਹੋਇਆ ਵਾ ਔਰ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਟਰੱਕ ਜਿਹੜਾ ਆ ਇੱਕ ਦੁਕਾਨ ਦੇ ਵਿੱਚ ਵੱਜਾ ਆ। ਮੈਂ ਕੈਮਰਾਮੈਨ ਨੂੰ ਕਹਾਂਗਾ ਦਿਖਾਇਆ ਜਾਵੇ ਪੂਰਾ ਜਿਹੜਾ ਮੌਕਾ। ਔਰ ਬਿਜਲੀ ਦੇ ਖੰਭੇ ਦੇ ਵਿੱਚ ਹੋ ਕੇ ਤੇ ਜਿਹੜਾ ਟਰੱਕ ਜਿਹੜਾ ਦੁਕਾਨ ਦੇ ਵਿੱਚ ਵੱਜਾ ਆ। ਦੁਕਾਨ ਖਾਲੀ ਸੀਗੀ ਔਰ ਮਤਲਬ ਕਿ ਵਿੱਚ ਅੰਦਰ ਕੋਈ ਸਮਾਨ ਨਹੀਂ ਸੀਗਾ, ਸਿਰਫ ਦੁਕਾਨ ਦੇ ਵਿੱਚ ਵੱਜਣ ਦੇ ਕਾਰਨ। ਔਰ ਤੁਸੀਂ ਤਸਵੀਰਾਂ ਦੇਖ ਸਕਦੇ ਆ RB India TV News ਤੇ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਕੈਮਰਾਮੈਨ ਨੂੰ ਕਹਾਂਗਾ ਅੱਗੇ ਹੋ ਕੇ ਸਾਰਾ ਮੌਕਾ ਜਿਹੜਾ ਦਿਖਾਇਆ ਜਾਵੇ। ਤੁਸੀਂ ਦੇਖ ਸਕਦੇ ਹੋ ਜਿਹੜਾ ਉਹਦਾ ਪਿੱਲਰ ਆ ਟਰੱਕ ਦੇ ਅੰਦਰ ਆਏ ਹੋਏ ਆ। ਜਾਨੀ ਨੁਕਸਾਨ ਤੋਂ ਕਹਿੰਦੇ ਬਚਾਅ ਹੋ ਗਿਆ ਆ। ਔਰ ਮੁਹੱਲਾ ਵਾਸੀ ਸਾਡੇ ਨਾਲ ਇੱਥੇ ਮੌਜੂਦ ਆ, ਅਸੀਂ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਅੰਕਲ ਜੀ।
ਠੀਕ ਆ ਜੀ, ਸਤਿ ਸ੍ਰੀ ਅਕਾਲ।
ਅੰਕਲ ਜੀ, ਕੀ ਸਾਰਾ ਇਹ ਵਾਰਦਾਤ ਕਿਵੇਂ ਹੋਈ ਆ ਸਾਰੀ?
ਮੈਂ ਭਾਜੀ ਜਦੋਂ ਸਵੇਰੇ ਆਇਆ ਨਾ ਤੇ ਮੈਂ ਦੇਖਿਆ ਵੀ ਸੜਕ ਇੱਧਰ ਮਤਲਬ ਸਾਰਾ ਇੱਦਾਂ ਲੱਗਾ ਸੀਗਾ ਤੇ ਮੈਂ ਲੋਕ ਖੋਲ੍ਹਣ ਤੋਂ ਪਹਿਲਾਂ ਦੇਖਿਆ ਵੀ ਬੰਦਾ ਅੰਦਰ ਕੋਈ ਮਰਿਆ ਤਾਂ ਨਹੀਂ, ਪਰ ਉਹ ਕਹਿੰਦੇ ਇੱਥੋਂ ਵਾਲਾ ਬੰਦੇ ਨੂੰ ਕੱਢ ਕੇ ਲੈ ਗਏ ਸੀਗੇ, ਉਹ ਸੱਟਾਂ ਬਹੁਤ ਲੱਗੀਆਂ। ਉਹ ਦੱਸਦਾ ਵੀ ਮੈਨੂੰ ਕੁੱਟੋ ਨਾ, ਮੈਂ ਕੋਈ ਦਾਰੂ ਜਾਂ ਨਸ਼ਾ ਨਹੀਂ ਕੀਤਾ ਹੈ, ਮੇਰੀ ਅੱਖ ਲੱਗ ਗਈ। ਕਿਉਂ ਬਹੁਤ ਦੂਰੋਂ ਇਹ ਟਰੱਕ ਆਇਆ, ਮੇਰੇ ਖਿਆਲ 'ਚ ਮਲੇਰਕੋਟਲਾ ਲਿਖਿਆ ਆਇਆ ਇਹਨਾਂ ਨੇ, ਤੇ ਇਹ ਨਹੀਂ ਪਤਾ ਮਲੇਰਕੋਟਲਾ ਆਇਆ ਵਿਚਾਰਾ ਪਿੱਛੋਂ ਆਇਆ ਹੋਵੇ।
ਹਾਂਜੀ, ਮਲੇਰਕੋਟਲੇ
ਇਹ ਜਿਹੜੀ ਚੌਲਾਂ ਦੀ ਇਹ ਪੋਲਿਸ਼ ਹੁੰਦੀ ਹੈ, ਜਿਹਨਾਂ ਚੌਲ ਪੋਲਿਸ਼ ਕਰਕੇ ਚਮਕਾਈ ਜਾਂਦੇ ਨਾ, ਇਹ ਪੋਲਿਸ਼ ਵਾਲਾ ਟਰੱਕ ਆ।
ਅੱਛਾ ਜੀ।
ਬਾਕੀ ਵਿਚਾਰੇ ਦਾ ਨਹੀਂ, ਬੰਦੇ ਦਾ ਬਚਾਅ ਹੋ ਗਿਆ ਜੀ, ਬੰਦੇ ਦਾ ਬਚਾਅ।
ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਹੈ? ਤੇ ਕਿੰਨੇ ਕੁ ਵਜੇ ਦੀ ਘਟਨਾ ਹੈਗੀ ਆ ਜੀ?
ਇਹ ਕੋਈ 10:30 11 ਵਜੇ ਦੇ ਵਿੱਚ ਵਿੱਚ ਆਈ।
11, 11:15 ਵਜੇ
ਹਾਂਜੀ,
ਤੇ ਪੁਲਿਸ ਕੋਈ ਕਾਰਵਾਈ ਪਾ ਕੇ ਗਈ ਇੱਥੇ? ਆਈ ਪੁਲਿਸ? ਆਈ?
ਪੁਲਿਸ ਜ਼ਰੂਰ, ਹਾਂ ਪੁਲਿਸ ਆਈ ਹੈ ਨਾ, ਪੁਲਿਸ ਆਈ।
ਆਈ ਸੀ ਭਾਈ ਰਾਤੀ।
ਕਿਉਂ ਮੈਂ ਤਾਂ ਸ਼ੌਪ ਮੈਂ 8 8:30 ਵਜੇ ਤੋਂ ਚੱਲ ਜਾਂਦਾ ਜੀ, ਮੈਂ ਇਕੱਲਾ ਹੈਗਾ, ਮੈਂ 8 8:30 ਵਜੇ ਤੋਂ ਚੱਲ ਜਾਂਦਾ। ਬਾਅਦ ਸਵੇਰੇ ਆ ਕੇ ਜਦੋਂ ਮੈਨੂੰ ਲੋਕਾਂ ਨੇ ਦੱਸਿਆ ਵੀ ਮਤਲਬ ਹਾਂ ਵੀ ਇੱਦਾਂ ਕਰਕੇ ਹੋ ਗਿਆ, ਤੇ ਇੱਥੇ ਇਹ ਨਹੀਂ ਹੈ ਲੈ ਕੇ ਗਏ ਆ, ਇਹਨਾਂ ਦੇ ਘਰ ਹੀ ਗਏ ਆ, ਇਹਨਾਂ ਦੇ ਘਰ ਹੀ ਉਹ ਡਰਾਈਵਰ ਲੈ ਕੇ ਗਏ ਆ।
ਮੈਂ ਕਿਹਾ ਭਾਈ ਮੈਂ ਕਰਤੀਆਂ ਫੋਟੋ ਸੈਂਡ, ਤੁਹਾਨੂੰ ਦੇਖ।
ਉੱਥੇ ਜਾ ਕੇ ਉਹਨੂੰ ਦੁੱਧ ਦੱਧ ਪਿਲਾਇਆ, ਪਾਣੀ ਪੂਣੀ ਪਿਲਾਇਆ ਕਿ ਮਤਲਬ ਹਾਂ ਵੀ
ਭਾਜੀ, ਕਿਵੇਂ ਸੀਗੀ ਸਿਚੁਏਸ਼ਨ ਡਰਾਈਵਰ ਦੀ, ਕਿਵੇਂ ਦੀ ਹਾਲਾਤ ਉਹਦੇ?
ਡਰਾਈਵਰ ਦਾ ਬਾਈ ਮਾੜੀ ਮੈਨੂੰ ਲੱਗਦਾ ਬਾਂਹ ਬੂਹ ਤੇ ਮਾੜੀ ਲੱਗੀ ਸੱਟ ਉੱਦਾਂ, ਬਾਕੀ ਭਾਈ ਤੁਰਦਾ ਫਿਰਦਾ ਸੈੱਟ ਐਨ।
ਬਾਂਹ ਤੇ ਲੱਤ ਤੇ ਵੀ ਸੱਟ
ਤੇ ਉੱਦਾਂ ਤੁਹਾਨੂੰ ਲੱਗਦਾ ਤਾਂ ਨਹੀਂ ਖਾਧਾ ਪੀਤਾ ਤਾਂ ਨਹੀਂ ਸੀ ਕੁਛ?
ਨਹੀਂ ਭਾਈ, ਇਹ ਸੋਫੀ ਆ, ਮੈਂ ਮਾਲਕ ਨਾਲ ਵੀ ਉਹਦੇ ਨਾਲ ਗੱਲ ਕੀਤੀ ਆ, ਉਹ ਕਹਿੰਦਾ ਬੰਦਾ ਕੁਛ ਨਹੀਂ ਖਾਂਦਾ ਭਾਈ।
ਅੱਛਾ ਜੀ, ਠੀਕ ਹੈ ਜੀ।
ਬਹੁਤ ਹਲਕਾ ਜਿਹਾ ਮੁੰਡਾ ਜੀ, ਬਹੁਤ ਹਲਕਾ ਜਿਹਾ ਮੁੰਡਾ ਕੋਈ
ਹਾਂਜੀ ਹਾਂਜੀ, ਉਹਦਾ ਹਲਕਾ ਜਿਹਾ ਮੁੰਡਾ ਵਾ, ਕਹਿੰਦਾ ਕੁਛ ਨਹੀਂ ਖਾਂਦਾ ਪੀਂਦਾ, ਕੋਈ ਨਸ਼ਾ ਨਹੀਂ ਕਰਦਾ, ਮੁਸਲਮਾਨ ਆ ਮੁੰਡਾ।
ਤੇ ਇਸ ਵੇਲੇ ਡਰਾਈਵਰ ਕਿੱਥੇ ਹੈਗਾ?
ਉਹ ਭਾਈ ਹਸਪੀਟਲ ਰਾਤੀ ਗਏ ਸੀ ਅਸੀਂ, ਠੀਕ ਸੀ ਉਹ, ਪੱਟੀ ਪੁੱਟੀ ਉਹਨਾਂ ਨੇ ਕੀਤੀ, ਇੱਥੇ ਟਾਂਕੇ ਲੱਗੇ ਦੋ ਸਿਰ ਤੇ ਮਾੜੇ ਜਿਹੇ।
ਅੱਛਾ ਜੀ, ਅੱਛਾ ਜੀ।
ਹਾਂਜੀ, ਬਾਕੀ ਐਨ ਸੈੱਟ ਆ ਭਾਈ।
ਇਕੱਲਾ ਹੀ ਸੀਗਾ?
ਹਾਂਜੀ ਭਾਈ, ਇਕੱਲਾ ਹੀ ਸੀ।
ਠੀਕ ਹੈ।
ਉਹਨੂੰ ਜਾਣੀ ਕਿ ਬੰਦਿਆਂ ਨੇ ਕੱਢਿਆ ਇੱਥੋਂ, ਵਾਹਵਾ ਜਣਿਆਂ ਨੇ, 11:15 ਵਜੇ ਦੇ ਵਿੱਚ ਵਿੱਚ ਹੋਏ ਭਾਈ।
ਬਹੁਤ ਮੁਸ਼ਕਲ ਕੱਢਿਆ ਜੀ ਅੰਦਰ। ਦੇਖੋ ਪਿੱਲਰ, ਉਹ ਦੇਖੋ ਪਿੱਲਰ ਜੀ ਥੋੜ੍ਹਾ ਜਿਹਾ
ਹਾਂਜੀ ਹਾਂਜੀ,
ਉਹਦੀ ਅੱਖ ਲੱਗ ਗਈ ਭਾਈ।
ਐਨ ਹੁੰਦਾ
ਦੇਖ ਸਕਦੇ ਆ ਤੁਸੀਂ ਤਸਵੀਰਾਂ ਦੇ ਵਿੱਚ ਅੰਦਰ ਹੋ ਕੇ। ਮੈਂ ਕਹੂੰਗਾ ਕੈਮਰਾਮੈਨ ਨੇ ਕਰੀ ਦਿਖਾਣ ਮੌਕਾ।
ਜੇ ਪਿੱਲਰ ਥੋੜ੍ਹਾ ਜਿਹਾ ਅੰਦਰ ਨੂੰ ਹੁੰਦਾ ਨਾ ਬੰਦਾ ਮਰ ਸਕਦਾ।
ਤੇ ਬਹੁਤ ਜ਼ਿਆਦਾ ਜਿਹੜੀ ਹਾਲਤ ਜਿਹੜੀ ਟਰੱਕ ਦੀ ਖਰਾਬ ਹੋਈ ਪਈ ਇਸ ਵੇਲੇ, ਤੇ ਜਾਨੀ ਨੁਕਸਾਨ ਤੋਂ ਕਹਿੰਦੇ ਬਚਾਅ ਹੋ ਗਿਆ ਆ। ਔਰ ਬਹੁਤ ਹੀ ਡਰਾਈਵਰ ਵੀਰਾਂ ਲਈ ਬਹੁਤ ਹੀ ਵੱਡੀ ਘਟਨਾ ਜਿਹੜੀ ਇਹ nakodar ਦੇ ਵਿੱਚ।
ਡਰਾਈਵਰ ਵਿਚਾਰਾ ਬਹੁਤ ਹਲਕਾ ਜਿਹਾ ਆਪਣਾ।
ਹਾਂ, ਤੇ ਤੁਸੀਂ ਵੀਡੀਓ ਦੇਖ ਰਹੇ ਹੋ RB India TV News ਤੇ ਕੈਮਰਾਮੈਨ ਵਿੱਕੀ ਦੇ ਨਾਲ। ਧੰਨਵਾਦ। nakodar ਦੇ ਸਿਵਲ ਹਸਪਤਾਲ ਦੇ ਵਿੱਚ ਪਹੁੰਚੇ ਆ, ਜਿੱਥੇ ਕਿ ਸਾਨੂੰ ਪਤਾ ਲੱਗਾ ਵੀ ਜਿਹੜਾ ਟਰੱਕ ਡਰਾਈਵਰ ਆ, ਜਿਹੜਾ ਐਕਸੀਡੈਂਟ, ਤੁਸੀਂ ਹੁਣੀ ਤਸਵੀਰਾਂ ਦੇਖੀਆਂ RB India TV News ਤੇ। ਔਰ ਅਸੀਂ ਇੱਥੇ ਟਰੱਕ ਡਰਾਈਵਰ ਇੱਥੇ ਅੰਦਰ ਜਾ ਕੇ ਇਹਨਾਂ ਨਾਲ ਗੱਲਬਾਤ ਕਰਦੇ ਆ ਵੀ ਕੀ ਇਹਨਾਂ ਦੇ ਹਾਲਾਤ ਆ ਤੇ ਕਿਵੇਂ ਇਹ ਸਾਰਾ ਐਕਸੀਡੈਂਟ ਹੋਇਆ। ਤੁਸੀਂ ਦੇਖਦੇ ਰਹੋ RB India TV News, cameraman Vicky ਦੇ ਨਾਲ।
ਹਸਪਤਾਲ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਸਾਨੂੰ ਪਤਾ ਲੱਗਾ ਵੀ ਡਰਾਈਵਰ ਉੱਥੇ ਐਡਮਿਟ ਆ। ਟਰੱਕ ਜਿਹੜਾ ਐਕਸੀਡੈਂਟ, ਤੁਸੀਂ ਹੁਣੀ ਤਸਵੀਰਾਂ ਦੇਖ ਰਹੇ ਸੀਗੇ। ਡਰਾਈਵਰ ਨਾਲ ਅਸੀਂ ਗੱਲਬਾਤ ਕਰਦੇ ਹਾਂ। ਭਾਜੀ, ਕੀ ਗੱਲਬਾਤ ਹੋਈ ਰਾਤੀ ਜਿਹੜਾ ਐਕਸੀਡੈਂਟ ਹੋਇਆ ਵਾ?
ਵੀਰੇ, ਚੱਕਰ ਆ ਗਿਆ ਸੀ ਯਾਰ।
ਅੱਛਾ ਜੀ।
ਚੱਕਰ ਆਉਣ ਕਾਰਨ ਬੇਕੰਟਰੋਲ ਹੋ ਗਈ ਗੱਡੀ, ਪਤਾ ਨਹੀਂ ਕਿੱਧਰ ਜਾਣ ਲੱਗੀ।
ਤੇ ਸੱਟਾਂ ਸੁੱਟਾਂ ਕਿੰਨੀਆਂ ਕੁ ਲੱਗੀਆਂ ਤੁਹਾਡੇ?
ਸੱਟਾਂ ਲੱਗੀਆਂ, ਸਿਰ 'ਚ ਲੱਗੀਆਂ ਵੀਰੇ, ਆਹ ਬਾਂਹ 'ਤੇ ਲੱਗੀ, ਇੱਧਰ ਲੱਗੀ।
ਤੇ ਕੁਛ ਖਾਧਾ ਪੀਤਾ ਤਾਂ ਨਹੀਂ ਸੀ ਤੁਹਾਡਾ?
ਨਹੀਂ, ਨਹੀਂ ਨਾ।
ਤੇ ਤੁਹਾਡੇ ਨਾਲ ਵੀ ਸੀਗਾ ਕੋਈ?
ਨਹੀਂ, ਇਕੱਲਾ ਹੀ ਸੀ।
ਇਕੱਲੇ ਹੀ ਸੀਗੇ?
ਹਾਂਜੀ।
ਕਿੱਥੋਂ ਆ ਰਹੇ ਸੀ ਤੁਸੀਂ?
ਮੈਂ ਇੱਧਰੋਂ ਹੀ ਆ ਰਿਹਾ ਸੀ ਬਾਈ, nakodar ਤੋਂ ਲਾਂਬੜਾ ਤੋਂ ਭਰ ਕੇ।
ਅੱਛਾ ਜੀ।
ਹਾਂਜੀ।
ਲਾਂਬੜੇ ਤੋਂ ਭਰ ਕੇ ਤੁਸੀਂ nakodar ਆ ਰਹੇ, ਜਾਣਾ ਕਿੱਧਰ ਸੀਗਾ?
ਮਲੇਰਕੋਟਲੇ ਜਾਣਾ ਸੀ।
ਮਲੇਰਕੋਟਲੇ ਜਾਣਾ ਹੈ।
ਹਾਂਜੀ।
ਤੇ ਤੁਹਾਨੂੰ ਇੱਥੇ ਕੌਣ ਲੈ ਕੇ ਆਇਆ ਸਿਵਲ ਹਸਪੀਟਲ?
ਰਾਤ ਬੰਦੇ ਛੱਡ ਕੇ ਗਏ ਨੇ ਵੀਰੇ।
ਅੱਛਾ ਜੀ।
ਬੰਦੇ ਛੱਡ ਕੇ ਗਏ ਨੇ ਅਤੇ ਮੇਰਾ ਫੋਨ ਵੀ ਨਾਲ ਹੀ ਲੈ ਗਏ।
ਅੱਛਾ ਜੀ।
ਬਾਕੀ ਉਰੇ ਪਿਆ ਵੀਰੇ।
ਤੇ ਨਾਮ ਕੀ ਤੁਹਾਡਾ, ਸ਼ੁਭ ਨਾਮ?
ਆਪਣਾ ਸ਼ਹਿਬਾਜ਼ ਆ ਵੀਰੇ।
ਕਿਹੜੀ ਜਗ੍ਹਾ ਤੋਂ ਤੁਸੀਂ?
ਮਲੇਰਕੋਟਲੇ।
ਮਲੇਰਕੋਟਲਾ ਖਾਸ ਹੀ?
ਹਾਂਜੀ।
ਤੇ ਦੋਸਤੋ, ਤੁਸੀਂ ਦੇਖ ਸਕਦੇ ਡਰਾਈਵਰ ਜਿਹੜੇ ਇੱਥੇ ਹਸਪੀਟਲ ਦੇ ਵਿੱਚ ਦਾਖਲ ਆ ਔਰ ਗੱਡੀ ਦਾ ਤੁਸੀਂ ਦੇਖ ਲਿਆ ਹਾਲਾਤ, ਗੱਡੀ ਦਾ ਵੀ ਹਾਲਾਤ ਬਹੁਤ ਜ਼ਿਆਦਾ ਖਰਾਬ ਹੋਏ ਪਏ ਆ। ਔਰ ਧੰਨਵਾਦ।